ਮੇਰਾ ਰਜਵੰਦ ਕੋਰਾ ਮੇਰਾ ਬੋਧਾ ਮੜ ਰੋ ਗਿਆ ਪੈਸੇ ਦਿਖਾ ਤੇਰੇ ਨਵੀਂ ਅਰਲੀ ਪੈਸੇ ਜੁੜੇ ਮੇਰੀ ਹੋਂਸਾ ਬੋਧ ਮੈਨੂੰ ਮਿਲ ਜੇ ਮੇਰੇ ਬੋਧ ਨੂੰ ਸਾ ਮਿਲੇ ਦੀ ਬੋੜੀ ਆ ਜੇ ਸਾਨੂੰ ਗਲ ਵਦਾ ਲਗਾ ਕੀ ਹੋਇਆ ਹਾਂਜੀ ਕੀ ਕੀ ਗੱਲ ਹੈ ਕੀ ਪੁੱਛਿਆ ਹਾਂਏ ਕਿ ਕਿੰਨੇ ਸਾਲ ਨੂੰ ਹੋ ਸੀ 22 ਸਾਲ ਸਵੇਰੇ 24 22 23 ਜਾਂ ਇੱਕ ਹੀ ਸਾਲ ਲੱਗਣਾ ਸਵੇਰੇ ਮਤਨੋਂ 22 ਸਾਲਾਂ ਦਾ ਹੀ ਮੇਰਾ ਬਹੁਤ ਸਿਮਰਨ ਜੀ ਹਦਸਾ ਸੰਤੂ ਆਏ ਉਹ ਤੇ ਵੀ ਸੰਦੂ ਸੰਦੂ ਸਾਰੇ ਆਇਆ ਕਰਨਾ ਕਿਹਦੀ ਜਾਏ ਵਿਦੇਸ਼ ਆਏ ਆ ਬੜੀ ਪੜੀ ਬਣਾ ਸਾਰਾ ਮੇਜ ਕੇ ਆਪਣੇ ਪੁੱਤ ਨੂੰ ਬਾਹਰ ਭੜਾਈ ਤੇ ਘਲਤਾ ਇਹ ਦਮਾ ਘਰ ਬੈਲੀ ਵੀ ਨਹੀਂ ਕਿਤੇ ਰੱਖੀ ਗੋਲੀਆਂ ਨਾਲ ਇਹ ਮਟਰ ਕਰਦਾ ਗੋਲੀਆਂ ਮਾਰਦੀ ਮেরে ਬੋਤਨ ਵਾਰਾ ਨੇ ਆਏ ਕੀ ਮੰਗ ਕਰਦੇ ਹੋ ਕਿ ਆਡੇ ਪੋਦੀ ਡੱਡ ਵੜੀ ਆਵੇ ਉਹਨੂੰ ਸਾਫ ਮਿਲੇ ਮੇਰੇ ਸਿਮਰਨ ਨੂੰ ਇਹ ਤਾਂ ਵਾਦ ਨਹੀਂ ਮੇਰ ਕੋ ਬੋਲੇ ਆ ਜਾਂਦਾ ਨਕਲਵੰਤ ਸਿੰਘ ਜੀ ਹੁਣ ਸਿੰਘ ਜੀ ਕੀ ਲੱਗਦੇ ਹੈ ਸਾਡੇ ਮੇਰੇ ਉਹ ਪੁੱਤੀ ਜਹਾਜੇ ਮੇਰਾ ਛੋਟਾ ਭਰਾ ਸੁਖਦੇਵ ਸਿੰਘ ਹਾਂ ਜੀ ਤੇ ਉਹ ਦਾਹਗਾਤ 2023 ਨੂੰ ਅਸੀਂ ਉਹਨੂੰ ਸਟੱਡੀ ਵੇਸ ਤੇ ਭੇਜਿਆ ਸੀ ਉਹਦੀ ਸਟੱਡੀ ਕੰਪਲੀਟ ਹੋ ਚੁੱਕੀ ਉਹ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਹ ਸਟੱਡੀ ਦੇ ਨਾਲ ਨਾਲੇ ਵਰਕ ਵੀ ਕਰਦਾ ਰਿਹਾ ਸੀ ਆਪਣੀਆਂ ਫੀਸਾਂ ਵੀ ਨੇ ਸਾਰੀਆਂ ਆਪ ਹੀ ਕੱਢੀਆਂ ਐ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ ਪੀਆਰ ਵਾਸਤੇ ਫੈਲ ਲਈ ਸੀ ਤੇ ਉਹ ਜਿਹੜੇ ਪੈਸੇ ਉਹਦੇ 11 ਬਿਲੀਅਨ ਨੇ ਵੇਖ ਲਏ ਇਹਦੇ ਕੋਲ ਅੱਛਾ ਤੇ ਉਹ ਬਾਸ ਉਹਨਾਂ ਨੇ ਚੰਦ ਸਾਰਾ ਛਾੜਤਾ ਉਹਨੂੰ ਕੀ ਤੁਹਾਨੂੰ ਸ਼ੱਕ ਹੀ ਹੈਗਾ ਤੁਹਾਨੂੰ ਕੋਈ ਕਤਲ ਦਾ ਸ਼ੱਕ ਹੈ ਤੁਹਾਨੂੰ ਕਤਲ ਦਾ ਸ਼ੱਕ ਹੈ ਜੀ ਇਹਦੇ ਕੋਲ ਗਾਨੇ ਭਾਵੇਂ ਤੇ ਕੋਈ ਆਪਣੀ ਇਹਦੀ ਗਾਨੇ ਉਹਨਾਂ ਮਾਰਤਾ ਨੂੰ ਮੁੰਡਾ ਬੜਾ ਹਾਸਮੁਖ ਸੀ ਸਾਡੇ ਸਾਨੂੰ ਖੁਸ਼ੀ-ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਤੇ ਪੈਸੇ ਮੇਰੇ ਕੋਲ ਤਾਂ ਵੀ ਹੈਗੇ ਆ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ ਮੈਂ ਆਪੇ ਉਹਦੇ ਪੀਆਰ ਦੇ ਫੀਸ ਜਿਹੜੀ ਭਰ ਦੇਣੀ ਆ ਤੇ ਪੈਸੇ ਉਹਦੇ ਕੋਲ ਉਹਦੇ 11 ਮੇਲੀਆਂ ਨੇ ਵੇਖ ਲਏ ਆ ਪੈਸੇ ਪਹਿਲਾਂ ਜਿੱਤੇ ਇਹ ਉਹ ਬੜਾ ਵਧੀਆ ਘਰ ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ ਜਿਹੜੇ ਇਹਦੇ 11 ਮੇਲੀ ਆ ਨਵੇਂ ਬਣੇ ਤੇ ਸਾਨੂੰ ਤੇ ਸਾਰਾ ਸ਼ੱਕ ਉਹਨਾਂ ਤੇ ਹੀ ਆ ਵੀ ਉਹਨਾਂ ਨੇ ਕੋਈ ਕੀਤਾ ਕਾਲਾ ਮਾਲਾ ਸਾਰਾ ਸਾਨੂੰ ਅੱਜ ਕਿਤੋਂ ਪਤਾ ਲੱਗਾ ਅਹੀਂ ਜੀ ਗੋੜਾ ਸਾਨੂੰ ਉਤੋਂ ਦੀ ਜਿਹੜੀ ਬੀਸੀ ਦੀ ਪੁਲਿਸ ਹੈਗੀ ਆ ਉਹਦਾ ਫੋਨ ਆਇਆ ਕਿ ਸੰਦੂ ਜੀ ਦੇ ਡੈਡ ਬਸ ਅਸੀਂ ਉਸ ਤੋਂ ਬਾਅਦ ਗੋਲੀ ਗੋਲੀ ਦਾ ਕਿਹਨੇ ਦੱਸਿਆ ਗੋਲੀ ਮਾਰੀ ਗੋਲੀ ਦਾ ਅੱਜ ਉਸ ਤੋਂ ਪੁਲਿਸ ਨੇ ਦੱਸਿਆ ਪਹਿਲਾਂ ਇਹਨਾਂ ਨੇ ਦੱਸ ਦੇਣੀ ਸੀ ਤੇ ਤੋਂ ਅਸੀਂ ਜਿਹੜਾ ਵਾ ਉਹ ਐਫੀਡਵਿਟ ਭੇਜੇ ਇੱਕੋ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਸੀ ਨਾ ਪਹਿਲਾਂ ਜਿੰਨਾ ਨਾਂ ਰਹਿੰਦਾ ਸੀ 2.5 ਸਾਲ ਤੋਂ ਰਹਿ ਰਿਹਾ ਸੀ ਉਹ ਇਹਨੂੰ ਮਾਂ ਪਿਓ ਵਾਂਗ ਸਾਹਮਦੇ ਹੀ ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਝ ਤੇ ਉਹਨਾਂ ਨੇ ਵੀ ਜਦੋਂ ਉਹਨਾਂ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ ਤੇ ਅਸੀਂ ਉਹ ਭੇਜੀ ਆ ਐਫੀਡੇਵਟ ਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਡੈਥ ਹੋਈ ਆ ਦੀ ਤੇ ਡੈੱਡ ਕੋਈ ਕਤਮ ਨਹੀਂ ਜੰਗਲਾਂ ਵਿੱਚੋਂ ਉਧਰ ਕੈਮਲੂਸ ਦੇ ਜੰਗਲਾਂ ਵਿੱਚੋਂ ਤੇ ਹੁਣ ਕੀ ਮੰਗ ਕਰਦੇ ਸੀ ਮੰਗ ਤੇ ਇਹ ਸਰਕਾਰ ਕੋਲ ਕਰੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਬੜੀ ਸੜੀ ਤੱਕ ਪਹੁੰਚਾਈ ਪਤਾ ਨਿਕਲੋ ਤਾਂ ਪੁਲਿਸ ਦਾ ਕੈਮਲੂਚੋਂ ਫੋਨ ਹੀ ਆਇਆ ਤੇ ਗੁਰਦਰਾ ਸਾਹਿਬ ਦੇ ਮਾਗੀ ਦਾ ਮਨਾਉਣ ਸੰਗਰਾਦ ਉਸ ਤੋਂ ਪੁਲਿਸ ਦਾ ਫੋਨ ਹੀ ਆਇਆ ਸੰਧੂ ਇਹ ਜੱਡ ਉਸ ਤੋਂ ਬਾਅਦ ਅੱਜ ਪਤਾ ਲੱਗਾ ਵੀ ਕਿਸ ਨੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਕੇ ਜੰਗਲ 'ਚ ਸੁੱਟ ਦਿੱਤਾ ਨੂੰ ਸਰਕਾਰ ਤੋਂ ਦੇਵ ਦੇ ਸਰਕਾਰ ਤੋਂ ਇਹ ਹੀ ਮੰਗੇ ਕਿ ਸਾਡੇ ਪੁੱਤ ਦੇ ਸਾਨੂੰ ਡਡ 400 ਕੀ ਜਾ ਮਦਦ ਕਰਕੇ ਕਿਹੜੇ ਦੇਸ਼ ਗਿਆ ਕੈਨੇਡਾ ਜੀ ਕੈਮਲੂਸ ਸੈਟ ਸੀ ਸਰੀ BC ਸੈਟ ਕਿਸ ਤਰ੍ਹਾਂ ਭੇਜਿਆ ਸੀ ਬਲੀ ਬਣਾ ਵੇਚ ਕੇ ਸਟੱਡੀ ਭੇਜਦੇ ਭੇਜਿਆ ਸੀ ਹੁਣ 2023 ਵਿੱਚ ਹੁਣ ਉਹਦੇ ਵਰਕ ਪਰਮਿਟ ਵੀ ਉਹਨੂੰ ਮਿਲ ਗਿਆ ਹੈ ਅਮਰੀਕਾ ਦਾ ਵੀ 10 ਸਾਲ ਦਾ ਵੀਜ਼ਾ ਮਿਲਿਆ ਹੋਇਆ ਸੀ ਤੇ ਹੁਣ ਉਹਨੇ ਤੇ ਆਰ ਦੇ ਕਾਗਜ ਲਾਏ 12-13 ਲੱਖ ਰੁਪਇਆ ਦੋ ਤਿੰਨ ਦਿਨ ਪਹਿਲਾਂ ਸਾਨੂੰ ਵਿਖਾਇਆ ਉਹਨੇ ਉਹਦੇ ਯਾਰ ਬੇਲੀ ਜਿਹੜੇ ਆ ਉਹਨਾਂ ਨੇ ਹੀ ਉਹਦੇ ਨਾਲ ਚੰਗਾ ਮੜਾ ਕੀਤਾ ਇਹੋ ਜੀ ਜੋ ਵੀ ਗੱਲ ਆ ਸਾਨੂੰ ਉਹ ਤੋਂ ਦੀ ਸਰਕਾਰ ਨੂੰ ਇਹੋ ਮੰਗਿਆ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਸਾਡੀ ਬਾਡੀ ਸਾਡੇ ਵਾਲੇ ਕੀਤੀ ਜਾਵੇ ਸਾਡੀ ਕਦੋਂ ਦੀ ਗੱਲ ਹੋਈ ਸੀ ਉਹਨਾਂ ਨਾਲ ਮੇਰੀ ਗੱਲ ਹੋਈ ਨੂੰ ਤੇ ਉਹਨਾਂ 9-10 ਦਿਨ ਹੋ ਗਿਆ ਮਾਤਾ ਦਾ ਨਹੀਂ ਆਉਂਦਾ ਮੈਂ ਤਾਂ ਜਿਆਦਾ ਦੁੱਧ ਦਾ ਕੰਮ ਹੈ ਕੁੱਤੇ ਮਟਰ ਟੁੱਟਦੇ ਹੀ ਉੱਥੇ ਗਿਆ ਹੋਇਆ ਸੀ ਮਾਤਾ ਦਾ ਹੋਈ ਐਤਵਾਰ ਦੀ ਗੱਲ ਉਹਦੇ ਨਾਲ ਉਸ ਤੋਂ ਬਾਅਦ ਨਹੀਂ ਹੱਟੀ ਗੱਲ ਹੋਈ ਉਹਦਾ ਫੋਨ ਸੋਮਵਾਰ ਸ਼ਾਮ ਨੂੰ 4 ਵਜੇ ਬੰਦ ਹੋਇਆ ਉਸ ਦਿਨ ਇਹ ਗੱਲ ਆਂਦੇ ਵੀ ਆ ਗੱਲ ਹੋਈ ਪੁਲਿਸ ਨੇ ਜਾਨੂੰ ਇੰਨੇ ਹੀ ਦੱਸਿਆ ਹੋਰ ਕੁਝ ਨਹੀਂ ਦੱਸਿਆ ਔਰ ਮਤਲਬ ਕਿ ਜਿਸ ਤਾ ਸਟੱਡੀ ਤੇ ਲੱਗ ਗਿਆ ਸੀਗਾ ਉਦੋਂ ਕਿੰਨਾ ਕਿ ਮਤਲਬ ਕਿ ਲੋਕ ਵਿਦੇਸ਼ਾਂ ਚ ਭੇਜਦੇ ਆ ਕੀ ਕਹਿਣਾ ਚਾਹੋਗੇ ਲੋਕ ਆਮ ਬੱਚਿਆਂ ਨੂੰ ਭੇਜਦੇ ਕੀ ਕਹਿਣਾ ਚਾਹੁੰਦੇ ਆ ਇਧਰ ਵੀ ਬੱਚਿਆਂ ਦੇ ਕੁਛ ਨਹੀਂ ਆ ਲੋ ਤੇ ਤੇ ਇਹੀ ਬੱਚੇ ਜਾਂਦੇ ਆ ਵੀ ਸਾਡਾ ਭਵਿੱਖ ਵਧੀਆ ਬਣੇ ਹੋਰ ਕੀ ਕਰਨਾ ਇਧਰ ਵੀ ਹੁਣ ਦੁਨੀਆ ਦੀ ਨਸ਼ਿਆਂ ਚ ਪਈ ਜਾਂਦੀ ਆ ਕੋਈ ਲੜਾਈ ਝਗੜਿਆਂ ਦੇ ਵਿੱਚ ਹੁਣ ਪੈਲੀ ਬਣੇ ਕੀ ਇੱਕ ਇੱਕ ਕਿੱਲਾ ਜਿਹੜਾ ਕਿੱਲਾ ਹੈ ਉਹ ਵੇਚ ਕੇ ਤੇ ਮੈਂ ਭੇਜਿਆ ਫਿਰ ਤਾਂ ਛੋਟੇ ਬੱਚਿਆਂ ਦਾ ਵੀ ਹੁਣ ਭਵਿੱਖ ਖਤਰੇ ਚ ਪੈ ਗਿਆ ਕਿੰਨੇ ਬੱਚੇ ਤੁਹਾਡੇ ਮੇਰੇ ਦੋਵੇਂ ਕਾਕੇ ਹੀ ਜੋ ਜਿਹਨੇ ਪਲਾਟੂ ਕੀਤੀ ਹੋਈ